रहम करना यहाँ, इन पानियों को कम फरमाना।
आमीन।
या अल्लाह, हमारे इस मुल्क को हिफाजत फरमा।
आमीन।
या अल्लाह, इस सतलुज के आसपास के जितने भी गांव हैं, इन सभी गांव की हिफाजत फरमा।
आमीन।
या अल्लाह, यहाँ के रहने वाले लोगों की हिफाजत फरमाना।
आमीन।
या अल्लाह, यहाँ के आसपास जितने भी लोग परेशान हुए हैं, इन सभी को हिफाजत फरमा।
आमीन।
या अल्लाह, जो लोग इस जगह पे डूब चुके हैं, या अल्लाह, उनकी हिफाजत फरमा।
आमीन।
या अल्लाह, जो नुकसान हुआ है उसे भरपाई करने की हमें हिफाजत अता फरमा।
आमीन।
या अल्लाह, इस जगह पे जो लोग भूखे हैं, नंगे हैं, या अल्लाह, उन सभी को हिफाजत अता फरमाना।
आमीन।
या अल्लाह, जो लोग मकरूज़ है उनकी हिफाजत फरमा।
आमीन।
या अल्लाह, यहाँ सिख धर्म और मुस्लिम धर्म और हिंदू धर्म सभी लोग हैं यहाँ पे, इन सभी की हिफाजत अता फरमा। या अल्लाह, जो लोग जितने मुसलमान भाई जो हिफाजत कर रहे हैं या लोगों को बांट रहे हैं, या अल्लाह, इनकी हिफाजत अता फरमाना। या अल्लाह, इनके घर में खैर और बरकत अता फरमा। या अल्लाह, जो सिख धर्म के लोग जो बहुत से लोग दिल्ली, मुंबई, महाराष्ट्र, हर जगह से महफूज कर रहे हैं, इस पंजाब के लोगों को हिफाजत फरमा रहे हैं, या अल्लाह, इन सभी की हिफाजत अता फरमा।
आमीन।
या अल्लाह, पंजाब के लोगों की हिफाजत अता फरमा। या अल्लाह, बहुत से लोग इस जगह की हिफाजत कर रहे हैं, या अल्लाह, इनकी कमाई में खैर और बरकत अता फरमा।
आमीन।
आमीन।
ਜਿੱਥੇ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੈ, ਜੇ ਗੱਲ ਕਰੀਏ ਕਈ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਕਈ ਲੋਕਾਂ ਦਾ ਜਿਹੜਾ ਨੁਕਸਾਨ ਆ ਉਹ ਵੀ ਹੋਇਆ। ਸੋ ਕਈ ਕਲਾਕਾਰ, ਕਈ ਭਾਵੇਂ ਬਾਲੀਵੁੱਡ ਦੀ ਗੱਲ ਕਰ ਲਈਏ, ਭਾਵੇਂ ਪੰਜਾਬੀ ਕਲਾਕਾਰਾਂ ਦੀ ਗੱਲ ਕਰ ਲਈਏ, ਉਹ ਵੀ ਮਦਦ ਦੇ ਲਈ ਅੱਗੇ ਆਣੇ ਤੇ ਲਗਾਤਾਰ ਜਿਹੜੀ ਮਦਦ ਹੈ ਉਹ ਕੀਤੀ ਜਾ ਰਹੀ ਹੈ। ਸੋ ਬਿਲਕੁਲ ਸਤਲੁਜ ਦਰਿਆ ਦੇ ਉੱਪਰ ਮੌਜੂਦ ਹੈ, ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਜਿਹੜੀ ਤਸਵੀਰ ਹੈ ਦੇਖ ਸਕਦੇ ਹੋ, ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈ ਉਹ ਬਿਲਕੁਲ ਜਿਹੜਾ ਨੋਰਮਲ ਹੈ ਉਹ ਦੇਖਿਆ ਜਾ ਸਕਦਾ। ਪਹਿਲਾਂ ਇਹ ਜਿਹੜਾ ਪਾਣੀ ਇੱਥੇ ਤੱਕ ਜਿਹੜਾ ਬਿਲਕੁਲ ਮਾਰ ਕਰਦਾ ਸੀਗਾ ਤੇ ਬਿਲਕੁਲ ਜਿਹੜਾ ਸਸਰਾਲੀ ਪਿੰਡ ਦੀ ਗੱਲ ਕਰ ਲਈਏ ਤਾਂ ਕਈ ਜਿਹੜੇ ਖੇਤਾਂ ਦੇ ਖੇਤ ਜਿਹੜੇ ਨੁਕਸਾਨੇ ਗਏ ਨੇ। ਸੋ ਬਿਲਕੁਲ ਜਿਹੜੀ ਪਹਿਲਾਂ ਪਾਣੀ ਦਾ ਲੈਵਲ 778 ਦੇ ਕਰੀਬ ਸੀਗਾ ਤੇ ਹੁਣ ਜਿਹੜਾ ਪਾਣੀ ਦਾ ਲੈਵਲ 774 ਦੇ ਕਰੀਬ ਹੈ। ਸੋ ਲੁਧਿਆਣਾ ਵਾਸੀਆਂ ਵਾਸਤੇ ਕਿਤੇ ਨਾ ਕਿਤੇ ਰਾਹਤ ਦੀ ਖਬਰ ਹੈ, ਕਿਉਂਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਡਰ ਦਾ ਮਾਹੌਲ ਸੀਗਾ। ਅਗਰ ਸਸਰਾਲੀ ਜਿਹੜਾ ਬੰਦ ਟੁੱਟਦਾ ਤਾਂ ਕਿਤੇ ਨਾ ਕਿਤੇ ਜਿਹੜੇ 15 ਦੇ ਕਰੀਬ ਜਿਹੜੇ ਪਿੰਡ ਨੇ ਉਹ ਵੀ ਪਾਣੀ ਦੀ ਚਪੇਟ ਦੇ ਵਿੱਚ ਆਣਗੇ ਤੇ ਜਿਹੜਾ ਲੁਧਿਆਣਾ ਉਹ ਵੀ ਨੁਕਸਾਨਿਆ ਜਾ ਸਕਦਾ। ਸੋ ਬਿਲਕੁਲ ਹੁਣ ਜਿਹੜੀ ਰਾਹਤ ਵਾਲੀ ਖਬਰ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਜਿਹੜਾ ਪਾਣੀ ਹੈ ਬਿਲਕੁਲ ਕੰਟਰੋਲ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ ਜੀ? ਕਿਉਂਕਿ ਗੱਲ ਕਰੀਏ ਜਿਹੜੇ ਮੌਸਮ ਜਿਹੜੇ ਨਹਿਰੀ ਵਿਭਾਗ ਦੇ ਜਿਹੜੇ ਸਾਡੇ ਨਾਲ ਨੇ, ਗੱਲਬਾਤ ਉਹ ਕਰ ਲੈਣੀ। ਕੀ ਕਹਿਣਾ ਚਾਹੋਗੇ, ਪਾਣੀ ਦਾ ਲੈਵਲ ਪਹਿਲਾਂ ਕਿੰਨਾ ਸੀ ਤੇ ਹੁਣ ਕਿੰਨਾ ਹੈ?
ਪਾਣੀ ਦਾ ਲੈਵਲ ਪਹਿਲਾਂ 77 ਚੱਲਦਾ ਜੀ। ਹੁਣ ਆਪਣਾ 76, ਫਿਰ 74 ਹੋਇਆ ਇੱਦਾਂ, ਹੁਣ 74 ਚੱਲਦਾ ਜੀ ਫਲੋਰ 'ਚ। ਹਾਂਜੀ, ਤੇ ਉੱਪਰ ਚੱਲਦਾ ਰੋਪੜ ਤੋਂ ਆਪਣਾ ਇਸ ਮੌਕੇ 59,000।
59,000 ਕਿਊਸਿਕ।
ਹਾਂਜੀ, ਤੇ ਇੱਥੇ ਆਪਣਾ ਚੱਲਦਾ 44,000 ਫਲੋਰ 'ਚ। ਹਾਂਜੀ।
ਮਤਲਬ ਕਿ ਖਤਰੇ ਲਈ ਕੋਈ ਗੱਲ ਨਹੀਂ ਹੈਗੀ?
ਖਤਰੇ ਦੀ ਗੱਲ ਨਹੀਂ ਹੈ ਕੋਈ, ਵਧੀਆ, ਬੜਾ ਵਧੀਆ ਪਾਣੀ ਨਿਕਲੀ ਜਾਂਦਾ ਇਸ ਮੌਕੇ।
ਤੇ ਲੱਗਦਾ ਡੈਮ ਦੇ ਵਿੱਚੋਂ ਕੋਈ ਪਾਣੀ ਵਗੈਰਾ ਛੱਡਣ ਦੇ ਆਸਾਰ ਤਾਂ ਨਹੀਂ ਹੈਗੇ ਹੁਣ?
ਨਹੀਂ ਨਹੀਂ, ਕੋਈ ਛੱਡਣ ਦੇ ਆਸਾਰ ਨਹੀਂ ਹੈ ਹੁਣ। ਇਹ ਹੈ ਕਿ ਹੁਣ ਪਾਣੀ ਮੀਂਹ ਮੂੰਹ ਜ਼ਿਆਦਾ ਪੈਣ ਤਾਂ ਫਿਰ ਹੀ ਛੱਡਣਾ, ਨਹੀਂ ਤੇ ਹੁਣ ਪਾਣੀ ਨਹੀਂ ਛੱਡ।
ਸੋ ਬਿਲਕੁਲ ਕਿਹਾ ਜਾ ਰਿਹਾ ਕਿ ਫਿਲਹਾਲ ਖਤਰੇ ਲਈ ਜਿਹੜੀ ਕੋਈ ਗੱਲ ਹੈ ਉਹ ਨਹੀਂ ਹੈਗੀ। ਸੋ ਸ਼ਹਿਰ ਵਾਸੀ ਸਾਡੇ ਨਾਲ ਹੈ, ਗੱਲਬਾਤ ਉਹਨਾਂ ਨਾਲ ਵੀ ਕਰ ਰਹੇ ਨੇ। ਪਹਿਲਾਂ ਜ਼ਿਹਨ ਦੇ ਵਿੱਚ ਡਰ ਕਿਹੋ ਜਿਹਾ ਸੀਗਾ ਤੇ ਹੁਣ ਸਿਚੁਏਸ਼ਨ ਕੀ ਹੈ?
ਜੀ, ਪਹਿਲਾਂ ਮੈਂ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਮੈਂ ਵੀਡੀਓ ਦੇਖਿਆ ਸੀਗਾ, ਬਹੁਤ ਡਰ ਦਾ ਮਾਹੌਲ ਪੈਦਾ ਹੋ ਗਿਆ ਸੀਗਾ। ਬਟ ਮੈਂ ਹੁਣ ਆਇਆ, ਮੈਂ 3-4 ਦਿਨ ਬਾਅਦ ਮੈਂ ਸਤਲੁਜ ਦਰਿਆ ਦੇ ਵਿੱਚ ਦੇਖਿਆ, ਮੈਂ ਲਾਈਵ ਦੇਖ ਕੇ ਮੈਂ ਜਾ ਰਿਹਾ, ਮੈਂ ਬਹੁਤ ਪਾਣੀ ਘੱਟ ਹੋ ਗਿਆ। ਹੁਣ ਡਰਨ ਦਾ ਕੋਈ ਮਤਲਬ ਹੀ ਨਹੀਂ ਹੈ ਡਰਨ ਦਾ, ਇੰਨਾ ਮਾਹੌਲ ਪੈਦਾ ਕਰਤਾ ਸੀਗਾ ਡਰਨ ਦਾ, ਪਰ ਹੁਣ ਠੀਕ ਹੈ। ਸਾਰੇ ਲੁਧਿਆਣਾ ਨਿਵਾਸੀ ਵਾਲੇ ਹੁਣ ਰਾਹਤ ਹੈ।
ਬਟ ਹੁਣ ਕੀ ਕਹੀਏ ਕਿ ਬਾਰਿਸ਼ ਜੇ ਆ ਗਿਆ, ਜੇ ਹੁਣ ਬਾਰਿਸ਼ ਆ ਗਿਆ, ਫਿਰ ਦਿੱਕਤ ਆ ਜਾਊਗਾ, ਉੱਦਾਂ ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਲੋਕਾਂ ਦੇ ਜ਼ਿਹਨ ਦੇ ਵਿੱਚ ਡਰ ਵੀ ਸੀਗਾ, ਅਗਰ ਸਸਰਾਲੀ ਬੰਦ ਟੁੱਟਦਾ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੀ ਜਾਊਗਾ, 15 ਪਿੰਡ ਘਾਣ ਕਰਨਗੇ ਤੇ ਸ਼ਹਿਰ ਦੇ ਵਿੱਚ ਪਾਣੀ ਵੜਨ ਦੀ ਵੀ ਸੰਭਾਵਨਾ ਹੈਗੀ ਹੈ।
ਸਰ, ਜੇ ਅਗਰ ਟੁੱਟ ਜਾਂਦਾ ਤਾਂ ਫਿਰ ਆਸ-ਪਾਸ ਜਿੰਨੇ ਵੀ ਪਿੰਡ ਹੈ, ਉਹਦੇ ਵਿੱਚ ਤਾਂ ਪਾਣੀ ਜਾਣਾ ਹੀ ਸੀਗਾ। ਫਿਰ ਪਾਣੀ ਜਾਂਦਾ ਤਾਂ ਫਿਰ ਕਾਫੀ ਲੋਕਾਂ ਪਰੇਸ਼ਾਨ ਹੋ ਜਾਣੀ ਸੀ। ਇਸ ਕਰਕੇ ਹੁਣ ਥੋੜ੍ਹਾ ਠੀਕ ਹੈ, ਪਾਣੀ ਦਾ ਬਹਾਅ ਵੀ ਹੁਣ ਘਟ ਗਿਆ ਹੈ। ਹੁਣ ਸਾਰੇ ਰਾਤ ਮਤਲਬ ਸਕੂਨ ਦਾ ਨੀਂਦ ਹੈ, ਪਰ ਹੁਣ ਬਾਰਿਸ਼ ਜੇ ਨਹੀਂ ਹੋਇਆ, ਫਿਰ ਸਾਰੇ ਵਧੀਆ ਤਰੀਕਾ ਨਾਲ ਪਾਣੀ ਘਟ ਜੂਗਾ।
ਸੋ ਬਿਲਕੁਲ ਇੱਕ ਵਾਰੀ ਫਿਰ ਜਿਹੜੀ ਤੁਹਾਨੂੰ ਤਸਵੀਰ ਦਿਖਾਉਣ ਦੀ, ਲੈਵਲ ਜਿਹੜਾ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਗੱਲ ਕਰੀਏ 3 ਫੁੱਟ ਖਤਰੇ ਤੋਂ ਪਹਿਲਾਂ ਨੀਚੇ ਦੱਸਿਆ ਜਾ ਰਿਹਾ ਸੀ 4 ਦਿਨ ਪਹਿਲਾਂ। ਸੋ ਬਿਲਕੁਲ ਹੁਣ ਜਿਹੜਾ 5 ਤੋਂ 5.5 ਫੁੱਟ ਜਿਹੜਾ ਨੀਚੇ ਪਾਣੀ ਦਾ ਲੈਵਲ ਹੈ ਜਾ ਚੁੱਕਾ ਤੇ ਖਤਰੇ ਵਾਲੀ ਕੋਈ ਗੱਲ ਆ ਉਹ ਨਹੀਂ ਹੈਗੀ। ਸੋ 774 ਦੇ ਕਰੀਬ ਜਿਹੜਾ ਪਾਣੀ ਹੈ ਤੇ ਪਹਿਲਾਂ 778 ਤੇ 779 ਦੇ ਕਰੀਬ ਜਿਹੜਾ ਪਾਣੀ ਹੈ ਉਹ ਚੱਲਦਾ ਪਿਆ ਸੀਗਾ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਵੀ ਸੀਗਾ। ਭਾਵੇਂ ਸਸਰਾਲੀ ਬੰਦ ਦੀ ਗੱਲ ਕਰ ਲਈਏ, ਬੰਦ ਹੁਣ ਵੀ ਲੱਗਾ ਹੈ। ਜਿਹੜੇ ਪਿੰਡਾਂ ਦੇ ਲੋਕ ਨੇ, ਪ੍ਰਸ਼ਾਸਨ ਲਗਾਤਾਰ ਉਸ ਜਗ੍ਹਾ ਦੇ ਉੱਪਰ ਡਟਿਆ ਹੈ, ਕਿਉਂਕਿ ਉਸ ਜਗ੍ਹਾ ਦੇ ਉੱਪਰ ਪਾਣੀ ਦਾ ਲੈਵਲ, ਜਿਹੜਾ ਬਹਾਵ ਹੈ, ਪਾਣੀ ਦਾ ਬਹਾਵ ਲਗਾਤਾਰ ਵੱਧਦਾ ਜਾ ਰਿਹਾ ਹੈ। ਪਾਣੀ ਦਾ ਬਹਾਵ ਵਧਣ ਕਰਕੇ ਕਿਤੇ ਨਾ ਕਿਤੇ ਜਿਹੜੇ ਖੇਤ ਨੇ, ਖੇਤਾਂ ਦਾ ਵੀ ਜਿਹੜਾ ਨੁਕਸਾਨ ਹੋਇਆ। ਸੋ ਬਿਲਕੁਲ ਉੱਥੇ ਹੀ ਪੰਜਾਬ ਦੇ ਹੋਰ ਕਈ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਪੰਜਾਬ ਦੇ ਹੋਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਰਾਹਤ ਵਾਲੀ ਗੱਲ ਹੈ, ਕਿਉਂਕਿ ਜਿਹੜਾ ਪਾਣੀ ਲਿਮਟਿਡ ਆ ਉਹ ਚੱਲਦਾ ਹੋਇਆ। ਸੋ ਦੱਸਿਆ ਜਾ ਰਿਹਾ ਕਿ ਜਿਹੜਾ 67,000 ਕਿਊਸਿਕ ਦੇ ਕਰੀਬ ਜਿਹੜਾ ਰੋਪੜ ਤੇ ਇਸ ਜਗ੍ਹਾ ਦੇ ਉੱਪਰ ਜਿਹੜਾ 44,000 ਕਿਊਸਿਕ ਦੇ ਕਰੀਬ ਜਿਹੜਾ ਪਾਣੀ ਉਹ ਚੱਲਦਾ ਹੋਇਆ। ਸੋ ਬਿਲਕੁਲ ਜਿਹੜਾ ਪਾਣੀ ਦਾ ਲੈਵਲ ਕਿਤੇ ਨਾ ਕਿਤੇ ਅੱਧ ਹੋ ਗਿਆ। ਸੋ ਹੁਣ ਜਿਹੜੀ ਡਰਨ ਵਾਲੀ ਗੱਲ ਹੈ ਉਹ ਨਹੀਂ ਹੈਗੀ। ਸੋ ਪਾਣੀ ਦਾ ਲੈਵਲ ਕਿਤੇ ਨਾ ਕਿਤੇ ਅੱਗੇ ਨਾਲੋਂ ਘਟਿਆ। ਸੋ ਇਸ ਜਗ੍ਹਾ ਦੇ ਉੱਪਰ ਵੀ ਪਹਿਲਾਂ ਖੜਨਾ ਹੁੰਦਾ ਸੀ ਤਾਂ ਜਿਹੜਾ ਪਾਣੀ ਇੱਥੇ ਤੱਕ ਦਿਖਦਾ ਸੀਗਾ। ਸੋ ਬਿਲਕੁਲ ਹੁਣ ਪਾਣੀ ਦਾ ਜਿਹੜਾ ਲੈਵਲ ਹੈ ਬਿਲਕੁਲ ਦਿਨ ਬਰ ਦਿਨ ਘਟਦਾ ਜਾ ਰਿਹਾ ਤੇ ਖਤਰੇ ਦੀ ਕੋਈ ਵੀ ਗੱਲ ਆ ਉਹ ਨਹੀਂ ਹੈਗੀ। ਕੈਮਰਾ ਪਰਸਨ ਮੋਨੂ ਛਾੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।